ਇੱਕ ਕਹਿ ਲਓ ਕਿ ਸਮਾਜ ਦੇ ਪੱਖ ਦੀ ਜਿਹੜੀ ਹੈ ਨਾ ਬੜੀ ਅਹਿਮ ਗੱਲ ਹੈ, ਜਿਹੜੀ ਕਰਨੀ ਬਣਦੀ ਹੈ ਅਤੇ ਕਈ ਵਾਰੀ ਅੱਖੋਂ ਪਰੋਖੇ ਹੋ ਜਾਂਦੀ ਹੈ। ਆਪਾਂ ਦੇਖਦੇ ਹਾਂ ਕਿ ਮੋਸਟਲੀ ਲੋਕ, ਜ਼ਿਆਦਾਤਰ ਲੋਕ ਅੱਜ ਕੱਲ੍ਹ ਉਹ ਮਾਨਸਿਕ ਤਣਾਅ ਤੋਂ ਗ੍ਰਸਤ ਨੇ। ਕਿਸੇ ਨਾ ਕਿਸੇ ਤਰ੍ਹਾਂ ਦੀ ਸਮੱਸਿਆ, ਕਿਸੇ ਨਾ ਕਿਸੇ ਤਰ੍ਹਾਂ ਦੀ ਟੈਨਸ਼ਨ ਹਰੇਕ ਬੰਦੇ ਨੂੰ ਹੈ। ਕਿਸੇ ਦੇ ਕੋਈ ਪਰਿਵਾਰਕ ਮਸਲੇ ਹੈ, ਕਿਸੇ ਦੇ ਕੋਈ ਆਰਥਿਕ ਮਸਲੇ ਹੈ। ਅਤੇ ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੇ ਯੰਗ ਬੱਚੇ ਹੈ ਉਹ ਜ਼ਿਆਦਾ ਸਟਰੈਸ ਮੰਨਦੇ ਹੈ ਅਤੇ ਸ਼ਾਇਦ ਸਟਰੈਸ ਮੰਨ ਕੇ ਉਹ ਜਿਹੜੀਆਂ ਖੁਦਕੁਸ਼ੀਆਂ ਵਗੈਰਾ ਕਰ ਲੈਂਦੇ ਹੈ। ਉਹਦਾ ਕਾਰਨ ਇਹ ਵੀ ਹੁੰਦਾ ਕਿ ਉਹਨਾਂ ਕੋਲ ਅਜੇ ਹੱਲ ਨਹੀਂ ਹੁੰਦਾ, ਉਹ ਉਹਨਾਂ ਨੇ ਜ਼ਿੰਦਗੀ ਦੇ ਅਜੇ ਬਹੁਤੇ ਕੌੜੇ ਤਜਰਬੇ ਦੇਖੇ ਨਹੀਂ ਹੁੰਦੇ ਜਿਨ੍ਹਾਂ 'ਚ ਉਹਨਾਂ ਨੇ ਕੁਛ ਸਿੱਖਣਾ ਹੁੰਦਾ। ਖਾਸ ਕਰਕੇ ਪਿਛਲੇ ਦਿਨਾਂ 'ਚ ਦੇਖਿਆ, ਅਧਿਆਪਕ ਨੇ ਕੁਛ ਕਹਿ ਤਾ ਬੱਚੇ ਖੁਦਕੁਸ਼ੀ ਕਰ ਲੈਂਦੇ ਆ, ਮਾਪਿਆਂ ਨੇ ਕਿਸੇ ਗੱਲੋਂ ਰੋਕਤਾ ਬੱਚੇ ਖੁਦਕੁਸ਼ੀ ਕਰ ਲੈਂਦੇ ਆ। ਇਹ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਨੇ। ਪਰ ਗੁਜਰਾਤ ਸਰਕਾਰ ਨੇ ਕਹਿੰਦੇ ਇੱਕ ਪਹਿਲ ਕੀਤੀ ਹੈ, ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਕਿ ਜੇ ਕੋਈ ਇਸ ਤਰ੍ਹਾਂ ਦਾ ਹੈ, ਕਿਸੇ ਨੂੰ ਕੋਈ ਤਣਾਅ ਹੈ ਤਾਂ ਉਹ ਗੱਲ ਕਰ ਸਕਦਾ।
ਨਹੀਂ, ਦੇਖੋ, ਉਹਨਾਂ ਦਾ ਰਿਜ਼ਲਟ ਵੀ ਤੇ ਫਿਰ ਉਸੇ ਕਿਸਮ ਦਾ ਹੀ ਆ ਨਾ।
ਹੂੰ।
ਉਹਨਾਂ ਨੇ ਮੇਰੇ ਖਿਆਲ ਦੇ ਨਾਲ 21 ਦਿਨਾਂ ਦੇ ਵਿੱਚ 50 ਕੇ 55 ਜੀਵਨ ਬਚਾਏ ਆ।
ਜੀ।
ਮਤਲਬ ਉਹ ਕਾਉਂਸਲਿੰਗ ਦਿੰਦੇ ਆ ਤੇ ਜਿਹੜੇ ਵੀ ਮਤਲਬ ਕਿ ਇਸ ਤਰ੍ਹਾਂ ਦੇ ਥਾਟ ਪ੍ਰੋਸੈਸ ਚੋਂ ਗੁਜ਼ਰ ਰਹੇ ਹੁੰਦੇ ਆ, ਉਹ ਕਲੀਨ ਹੀ ਕਰਨਾ ਹੁੰਦਾ।
ਹੂੰ।
ਤਾਂ ਇਸ ਤੋਂ ਇਲਾਵਾ ਇੱਕ ਤੇ ਸ਼ਾਇਦ ਇਸ ਤਰ੍ਹਾਂ ਦੀ ਵੀ ਉਹਦੇ 'ਚ ਕੁੜੀ ਆ ਜਿਹੜੀ ਕਾਉਂਸਲਿੰਗ ਲੈ ਕੇ ਹੁਣ ਕਾਉਂਸਲਰ ਦਾ ਖੁਦ ਕੋਰਸ ਕਰ ਰਹੀ ਹੈ ਜਾਂ ਟ੍ਰੇਨਿੰਗ ਲੈ ਰਹੀ ਆ, ਕਿਉਂਕਿ ਉਹਦਾ ਕੋਈ ਅਫੇਅਰ ਸੀਗਾ, ਰਿਸ਼ਤਾ ਸੀਗਾ, ਉਹ ਬ੍ਰੇਕਅਪ ਹੋ ਗਿਆ ਤੇ ਉਹ ਕੁੜੀ ਇੰਨਾ ਟੁੱਟ ਗਈ ਕਿ ਉਸਨੇ ਸੋਚਿਆ ਕਿ ਹੁਣ ਯਾਰ ਜ਼ਿੰਦਗੀ ਖਤਮ ਕਰ ਲੈਣੀ ਚਾਹੀਦੀ ਹੈ।
ਕਿਆ ਬਾਤ। ਜੀ। ਹੂੰ।
ਪਰ ਉਹਨਾਂ ਦੀ ਹੈਲਪਲਾਈਨ ਜਿਹੜੀ ਇੱਕ ਉਮੀਦ ਹੁੰਦੀ ਹੈ,
ਜੀ।
ਤਾਂ ਇਹ ਵੀ ਆਪਾਂ ਕਹਿ ਸਕਦੇ ਕਿ ਵਧੀ ਹੁੰਦੀ ਹੈ ਜਿਨ੍ਹਾਂ ਦੀ ਉਹ ਹੈਲਪਲਾਈਨ ਵਾਲਾ ਨੰਬਰ ਡਾਇਲ ਕਰ ਲੈਂਦੇ ਆ।
ਹਾਂ, ਬਾਕੀ ਇਹ ਕੁਛ ਕਹਿੰਦਾ ਕਿ ਮਿੰਟਾਂ ਸਕਿੰਟਾਂ ਦੀ ਖੇਡ ਹੁੰਦੀ ਹੈ ਜਦੋਂ ਮਨ ਉਸ ਜਗ੍ਹਾ 'ਤੇ ਹੁੰਦਾ।
ਬਾਕੀ ਗੇਮ ਤੇ ਦੇਖੋ, ਇਹ ਜਿਹੜੀ ਸੁਸਾਈਡ ਦੀ ਪ੍ਰਵਿਰਤੀ ਹੈ ਨਾ, ਇਹ ਕਾਫੀ ਜ਼ਿਆਦਾ ਵੱਧ ਰਹੀ ਹੈ ਹੁਣ ਤੇ।
ਜੀ।
ਠੀਕ ਆ, ਅੱਲ੍ਹੜ ਉਮਰ ਦੇ ਵਿੱਚ ਵੀ ਹੈ। ਇਸ ਤੋਂ ਇਲਾਵਾ ਜੇ ਆਪਾਂ ਮੈਚਿਓਰ ਉਮਰ ਦੇਖਦੇ ਹਾਂ ਤਾਂ ਮੈਚਿਓਰ ਉਮਰ ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਪ੍ਰਵਿਰਤੀ ਹੈਗੀ ਆ।
ਜੀ।
ਗੱਲ ਸਰ, ਮੈਂ ਬਹੁਤਾ ਤੇ ਇਸ ਮਾਮਲੇ ਦੇ ਵਿੱਚ, ਕਿਉਂਕਿ ਇਹ ਜੁੜਦਾ ਹੈ, ਜੇ ਆਪਾਂ ਮਨੋਵਿਗਿਆਨ ਦੇ ਲਿਹਾਜ਼ ਨਾਲ ਦੇਖੀਏ, ਇਹ ਸਾਰੀਆਂ ਚੀਜ਼ਾਂ ਉੱਧਰ ਜੁੜਦੀਆਂ।
ਹੂੰ ਹੂੰ ਬਿਲਕੁਲ।
ਪਰ ਮੈਂ ਇੱਕ ਮਤਲਬ ਕਿ ਨਾ ਨਿੱਕੀ ਜਿਹੀ ਕਹਾਣੀ ਸੁਣੀ ਸੀ ਕਿਤੇ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਅਸਲ ਦੇ ਵਿੱਚ ਹੁੰਦਾ ਇਹ ਕੁਛ ਹੀ ਆ।
ਜੀ।
ਜੇ ਅਲਟੀਮੇਟਲੀ ਦੇਖੀਏ ਆਪਾਂ, ਕੋਈ ਬੜਾ ਮਤਲਬ ਕਿ ਰੱਜਿਆ ਪੁੱਜਿਆ ਇਨਸਾਨ ਸੀ ਤੇ ਉਹਦੇ ਜੀਵਨ ਦੇ ਵਿੱਚੋਂ ਸਕੂਨ ਗਾਇਬ ਹੋ ਗਿਆ।
ਹੂੰ।
ਉਸਨੇ ਮਤਲਬ ਕਿ ਜੀਵਨ ਨੀਰਸ ਪਾ ਕੇ ਤੇ ਫੈਸਲਾ ਕੀਤਾ ਕਿ ਮਨਾ ਚਲੋ ਖਤਮ ਕਰੀਏ ਆਪਣੇ ਆਪ ਨੂੰ, ਇਹਨਾਂ ਝੰਜਟ ਜੋ ਵੀ ਹੈਗੀ ਹੈ ਝੰਜਟਬਾਜੀ ਜਿਹੜੀ, ਇਹਨਾਂ ਤੋਂ ਛੁਟਕਾਰਾ ਪਾਈਏ।
ਜੀ।
ਲਓ ਜੀ, ਉਹ ਮਰਨ ਤੁਰ ਪੈਂਦਾ ਹੈ।
ਹੂੰ।
ਮਰਨ ਦਾ ਫੈਸਲਾ ਕਰਕੇ ਉਹ ਜਿਸ ਵੇਲੇ ਤੁਰ ਪੈਂਦਾ ਹੈ, ਰਸਤੇ ਦੇ ਵਿੱਚ ਇੱਕ ਲੜਕੀ ਰੋਂਦੀ ਹੋਈ ਮਿਲਦੀ ਹੈ ਉਹਨੂੰ।
ਹੂੰ।
ਜਿਸ ਵੇਲੇ ਉਹ ਪੁੱਛਦਾ ਹੈ ਕਿ ਤੈਨੂੰ ਕੀ ਹੋ ਗਿਆ, ਤਾਂ ਉਸਨੇ ਕਿਹਾ ਕਿ ਦੇਖੋ, ਮਤਲਬ ਆਹ ਡਾਕਟਰ ਕੋਲ ਗਈ ਸਾਂ ਤੇ ਉਸਨੇ ਆ ਮੈਡੀਸਨ ਲਿਖੀ ਆ। ਜਦ ਹੁਣ ਮੈਡੀਸਨ ਲੈਣ ਗਈ ਆ ਤੇ ਭਾਈ ਜਿਹੜਾ ਕੈਮਿਸਟ ਸ਼ਾਪ ਵਾਲਾ ਹੈ, ਉਸਨੇ ਦਵਾਈ ਦੇਣ ਤੋਂ ਇਨਕਾਰ ਕਰ ਦਿੱਤਾ ਕਿਉਂਕਿ ਮੇਰੇ ਕੋਲ ਪੈਸੇ ਹੈ ਨਹੀਂ, ਮਾਂ ਮੇਰੀ ਬਿਮਾਰ ਆ।
ਜੀ। ਹੂੰ।
ਤਾਂ ਉਸਨੇ ਕਿਹਾ ਕਿ ਦੋ ਪਲ ਸੋਚ ਕੇ ਕਿ ਯਾਰ ਕਿਉਂ ਨਾ ਹੁਣ ਮੈਂ ਇੱਕ ਜਾਂਦਾ ਜਾਂਦਾ ਚੱਜ ਦਾ ਕੰਮ ਕਰ ਲਵਾਂ।
ਹੂੰ।
ਤਾਂ ਉਸਨੇ ਉਸ ਪਰਚੀ ਨੂੰ ਫੜਿਆ ਜਿਹਦੇ ਤੇ ਦਵਾਈ ਲਿਖੀ ਸੀ, ਉਹ ਨਾਲ ਲੈ ਗਿਆ ਕੁੜੀ ਨੂੰ, ਕਹਿੰਦਾ ਵੀ ਚੱਲ ਆ ਮੈਂ ਤੈਨੂੰ ਦਵਾਈ ਦਵਾ ਦਿੰਦਾ।
ਜੀ। ਹੂੰ।
ਜਿਸ ਵੇਲੇ ਉਹਨੇ ਦਵਾਈ ਦਵਾ ਦਿੱਤੀ ਤੇ ਉਸਨੇ ਹੱਥ ਜੋੜ ਕੇ ਜੋ ਦੁਆ ਕੀਤੀ ਉਹਦੇ ਵਾਸਤੇ, ਜੋ ਮਤਲਬ ਕਿ ਸ਼ੁਕਰਾਨਾ ਕੀਤਾ, ਸਰ ਉਹ ਸਕੂਨ ਮਹਿਸੂਸ ਹੋਇਆ ਉਸਨੂੰ ਜਿਸ ਸਕੂਨ ਦੀ ਅਣਹੋਂਦ ਦੇ ਚਲਦਿਆਂ ਉਹ ਫੈਸਲਾ ਲੈ ਚੁੱਕਾ ਸੀ।
ਹੂੰ। ਜੀ। ਹੂੰ। ਜੀ।
ਉਹਦਾ ਮਨ ਜਿਹੜਾ ਹੈ ਨਾ, ਉਹ ਐਂ ਕਹਿ ਲਓ ਕਿ ਬਿਲਕੁਲ ਠੰਡਾ ਠਾਰ ਹੋ ਗਿਆ ਕਿ ਯਾਰ ਆਪਾਂ ਤਾਂ ਐਵੇਂ ਆਵਾਜ਼ਾਰ ਸੀਗੇ, ਐਵੇਂ ਨੈਗੇਟਿਵ ਹੋਏ ਫਿਰਦੇ ਸੀਗੇ ਕਿ ਦੇਖੋ ਮੇਰੇ ਲਈ ਇੱਕ ਮਾਮੂਲੀ ਗੱਲ ਹੈ, ਕਿਸੇ ਦੀ ਜ਼ਿੰਦਗੀ ਬਚ ਗਈ ਹੈ ਮੇਰੇ ਕਰਕੇ, ਕਿੱਥੇ ਮੈਂ ਆਪਣੀ ਜ਼ਿੰਦਗੀ ਖਤਮ ਕਰਨ ਚੱਲਿਆ ਸੀ।
ਹੂੰ। ਜੀ ਜੀ। ਹੂੰ। ਹੂੰ। ਜੀ। ਬਿਲਕੁਲ।
ਤਾਂ ਉਹ ਮਤਲਬ ਕਿ ਇੱਕ ਕਹਾਣੀ ਦਾ ਸਿੱਟਾ ਜੇ ਆਪਾਂ ਕੱਢੀਏ, ਉਹ ਇਹੋ ਆ, ਨਿਚੋੜ ਇਹੋ ਆ ਕਿ ਜਦੋਂ ਕੋਈ ਬੰਦਾ ਇਸ ਤਰ੍ਹਾਂ ਦੀਆਂ ਪ੍ਰਵਿਰਤੀਆਂ ਜੋ ਆਪਾਂ ਦੇਖਦੇ ਹਾਂ ਸਮਾਜ ਦੇ ਵਿੱਚ ਹੈਗੀਆਂ, ਤਾਂ ਉਹ ਸਭ ਤੋਂ ਪਹਿਲਾਂ ਥਾਟ ਦੇ ਵਿੱਚ ਆਉਂਦੀਆਂ ਨੇ ਨਾ।
ਨਿਚੋੜ ਇਹੋ ਹੈ ਜੀ। ਜੀ ਜੀ।
ਤੇ ਜੇ ਉਹ ਥਾਟ ਜਿਹੜਾ ਉਹ ਕਲੀਅਰ ਹੋ ਗਿਆ, ਕਿਸੇ ਨਾ ਕਿਸੇ, ਭਾਵੇਂ ਕੋਈ ਬੰਦਾ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ, ਭਾਵੇਂ ਕੋਈ ਬੰਦੀ ਹੈ, ਜੇ ਉਹ ਉਹਦੇ ਨਾਲ ਤੁਸੀਂ ਸ਼ੇਅਰ ਕਰ ਲਿਆ, ਉਸਨੇ ਤੁਹਾਨੂੰ ਮੋਟੀਵੇਟ ਕਰ ਦਿੱਤਾ, ਤਾਂ ਉੱਥੇ ਹੀ ਕੰਮ ਖਤਮ ਹੋ ਜਾਂਦਾ।
ਹੂੰ। ਹੂੰ। ਬਿਲਕੁਲ।
ਤੇ ਜੇ ਹੁਣ ਆਪਾਂ ਦੇਖੀਏ ਕਈ ਬੰਦਿਆਂ ਦੀ ਸਮੱਸਿਆ ਸਰ ਇਹ ਆ ਕਿ ਬਹੁਤ ਕੁਝ ਉਹ ਆਪਣੇ ਮਨ ਮਸਤਕ ਦੇ ਵਿੱਚ ਚੁੱਕੀ ਫਿਰਦੇ ਆ, ਪਰ ਕਿਤੇ ਵੀ ਫੋਲਣ ਜੋਗਾ ਉਹਨਾਂ ਕੋਲ ਸਥਾਨ ਹੀ ਹੈ ਨਹੀਂ, ਥਾਂ ਹੀ ਹੈ ਨਹੀਂ।
ਹੂੰ। ਜੀ। ਹੂੰ।
ਸੋ ਇਸ ਵਾਸਤੇ ਇਹ ਠੀਕ ਆ, ਵਧੀਆ ਪਹਿਲ ਕਦਮੀ ਉਹਨਾਂ ਦੀ। ਤੇ ਮੇਰੇ ਖਿਆਲ ਦੇ ਨਾਲ ਇਹ ਹੈਲਪਲਾਈਨ ਜਿਹੜੀ ਆ ਦੂਜੀਆਂ ਸਟੇਟਾਂ ਨੂੰ ਵੀ ਦੇਖਣਾ ਚਾਹੀਦਾ ਕਿ ਜਿੱਥੇ ਜਿੱਥੇ ਵੀ ਲਾਗੂ ਕਰਨ ਦੀ ਜ਼ਰੂਰਤ ਹੈ ਉੱਥੇ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਲਾਗੂ ਕਰਨੀਆਂ ਚਾਹੀਦੀਆਂ।
ਜੀ। ਕਰ ਦੇਣੀ ਚਾਹੀਦੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਖੈਰ ਚੰਗੀ ਗੱਲ ਹੈ। ਬੱਲੀ ਸਾਹਿਬ ਕਹਿ ਰਹੇ ਨੇ ਕਿ ਜ਼ਿੰਦਗੀ ਬਹੁਤ ਪਿਆਰੀ ਹੈ ਬਈ, ਉਤਰਾਅ ਚੜ੍ਹਾਅ ਜਿਹੜੇ ਆਉਂਦੇ ਰਹਿੰਦੇ ਆ ਅਤੇ ਮੁਸ਼ਕਲਾਂ ਦਾ ਸਾਹਮਣਾ ਖਿੜੇ ਮੱਥੇ ਕਰਦੇ ਰਹੋ, ਜ਼ਿੰਦਗੀ ਜ਼ਿੰਦਾਬਾਦ। ਬਿਲਕੁਲ ਜੀ, ਹਰ ਪਲ ਕਹਿੰਦੇ ਹੁੰਦੇ ਆ ਕਿ ਜਿਉਣ ਵਾਸਤੇ ਹੁੰਦਾ ਅਤੇ ਉਹਨੂੰ ਜਿਉਣਾ ਚਾਹੀਦਾ। ਆਉਂਦੀਆਂ ਨੇ ਸਮੱਸਿਆਵਾਂ, ਹਰੇਕ ਬੰਦੇ ਦੀ ਜ਼ਿੰਦਗੀ 'ਚ ਹੁੰਦੀਆਂ ਨੇ। ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਕਿ ਉਹ ਇੱਕ ਸ਼ੇਅਰ ਵੀ ਸੀ, ਗੀਤ ਵੀ ਸੀ ਸ਼ਾਇਦ ਹਿੰਦੀ ਬਾਲੀਵੁੱਡ ਦਾ ਕਿ ਆਪਣਾ ਗਮ, ਮਤਲਬ ਦੂਸਰੋਂ ਕਾ ਗਮ ਦੇਖਾ ਤਾਂ ਮੈਂ ਆਪਣਾ ਗਮ ਭੂਲ ਗਿਆ। ਤੇ ਕਈ ਵਾਰੀ
ਮੇਰਾ ਗਮ ਕਿਤਨਾ ਕਮ, ਦੁਨੀਆ ਮੇਂ ਕਿਤਨਾ ਗਮ ਹੈ, ਮੇਰਾ ਗਮ ਕਿਤਨਾ ਕਮ ਹੈ, ਲੋਗੋਂ ਕਾ ਗਮ ਦੇਖਾ ਤੋ ਆਪਣਾ ਗਮ ਭੂਲ।
ਹਾਂਜੀ, ਕਿਤਨਾ ਗਮ ਹੈ, ਬਿਲਕੁਲ, ਆਪਣਾ ਗਮ ਭੂਲ ਗਿਆ। ਬਿਲਕੁਲ ਬਿਲਕੁਲ।
ਤੋ ਇੱਦਾਂ ਹੀ ਹੈ ਜੀ, ਜ਼ਿੰਦਗੀ ਬਹੁਤ ਜ਼ਿਆਦਾ ਗੁੰਝਲਦਾਰ ਵੀ ਹੈ, ਪਰ ਇਹ ਬਹੁਤ ਜ਼ਿਆਦਾ ਸਰਲ ਵੀ ਹੈ। ਬਸ ਢੰਗ ਹੋਣਾ ਚਾਹੀਦਾ ਜੀ, ਢੰਗ ਹੋਣਾ ਚਾਹੀਦਾ।
ਹੂੰ ਬਿਲਕੁਲ। ਜੀ ਜੀ ਜੀ।
ਅਸੀਂ ਹੁਣ ਮਤਲਬ ਕਿ ਜੇ ਆਖੀਏ ਕਿ ਬਈ ਸਾਡੀ ਜ਼ਿੰਦਗੀ 'ਚ ਕੁਛ ਵੀ ਕੈਮਰਿਆਂ ਦੇ ਸਾਹਮਣੇ ਹੁਣ ਆ ਕੇ ਅਸੀਂ ਜੇ ਸਿਆਣੇ ਬਣੀ ਜਾਈਏ ਤੇ ਉਹ ਐਵੇਂ ਝੂਠ ਮਾਰਨ ਵਾਲੀ ਗੱਲ ਹੁੰਦੀ ਹੈ।
ਜੀ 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 ਬਿਲਕੁਲ।
ਸਾਡੀ ਜ਼ਿੰਦਗੀ 'ਚ ਵੀ ਉਹ ਵੈਸੀਆਂ ਹੀ ਪਰੇਸ਼ਾਨੀਆਂ ਜੈਸੀਆਂ ਤੁਹਾਡੀ ਜ਼ਿੰਦਗੀ 'ਚ।
ਹੂੰ
ਗੱਲ ਸਰ ਫਿਰ ਉੱਥੇ ਆ ਜਾਂਦੀ ਆ ਕਿ ਮਾਮਲਾ ਜਿਹੜਾ ਹੁੰਦਾ ਨਾ, ਉਹ ਹੁੰਦਾ ਕਿ ਪਰਿਸਥਿਤੀਆਂ ਸਾਰਿਆਂ ਦੀ ਜ਼ਿੰਦਗੀ 'ਚ ਔਖੀਆਂ ਆਉਂਦੀਆਂ, ਕਿ ਰਿਸਪੌਂਡ ਕੌਣ ਕਿਸ ਤਰ੍ਹਾਂ ਕਰ ਰਿਹਾ, ਫਰਕ ਇਸ ਗੱਲ ਦਾ ਹੀ ਰਹਿ ਜਾਂਦਾ ਹੈ ਜੀ।
ਹੂੰ ਜੀ। ਬਿਲਕੁਲ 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 ਜੀ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਦੁਆਵਾਂ ਤੁਹਾਡੇ ਸਾਰਿਆਂ ਵਾਸਤੇ। ਬਿਲਕੁਲ ਜੀ, ਜ਼ਿੰਦਗੀ ਬਹੁਤ ਕੀਮਤੀ ਹੈ ਅਤੇ ਆਪਾਂ ਕੀਮਤੀ ਜਿਹੜਾ ਜ਼ਿੰਦਗੀ ਦੇ ਨਾਲ ਨਾਲ ਸਮਾਂ ਵੀ ਬਹੁਤ ਹੈ, ਆਪਾਂ ਸਮੇਂ ਦੀ ਵੀ ਬਹੁਤ ਕਦਰ ਕਰਦੇ ਹਾਂ, ਤੁਹਾਡੀ ਸਾਰਿਆਂ ਦੀ ਵੀ ਕਦਰ ਕਰਦੇ ਹਾਂ, ਪਰ ਨਾਲ ਨਾਲ ਆਪਾਂ ਸਮੇਂ ਦੀ ਕਦਰ ਕਰਦੇ ਕਰਦੇ ਗੱਲਾਂ ਵੱਲ ਨੂੰ ਚੱਲਦੇ ਹਾਂ। ਮਿੰਟੂ ਜੀ, ਇੱਕ ਨਾ ਪੋਸਟ ਬੜੀ ਚਰਚਾ ਦੇ ਵਿੱਚ ਹੈ ਮਾਲਵਿੰਦਰ ਸਿੰਘ ਕੰਗ ਹੋਰਾਂ ਦੀ। ਪੋਸਟ ਦੇ ਵਿੱਚ ਉਹਨਾਂ ਨੇ ਕੇਜਰੀਵਾਲ ਸਾਹਿਬ ਅਤੇ ਮਾਨ ਸਾਹਿਬ ਨੂੰ ਕਹਿ ਲਓ ਕਿ ਜਿਵੇਂ ਐਟ the rate ਕਰਕੇ ਟੈਗ ਕਰਕੇ ਕਹਿ ਲਓ ਪੋਸਟ ਪਾਈ ਕਿ ਜਿਹੜੀ ਜ਼ਮੀਨ ਐਕਵਾਇਰ ਕਰਨੀ ਹੈ ਜਾਂ ਲੈਂਡ ਪੂਲਿੰਗ ਵਾਲਾ ਜਿਹੜਾ ਚੱਲ ਰਿਹਾ ਸਿਸਟਮ, ਉਹਦੇ ਵਿੱਚ ਸਰਕਾਰ ਨੂੰ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਸੋਚ ਲੈਣਾ ਚਾਹੀਦਾ। ਜਦ ਕਿ ਇਹ ਗੱਲਾਂ 'ਤੇ ਖੈਰ ਕਾਫੀ ਜਿਹੜੇ ਵਿਰੋਧੀ ਧਿਰ ਵਾਲੇ ਵੀ ਆ, ਹੋਰ ਨੇਤਾ ਵੀ ਕਹਿ ਰਹੇ ਵੀ ਇਸ 'ਤੇ ਬਈ ਰਿਵਿਊ ਹੋਣਾ ਚਾਹੀਦਾ, ਸੋਚਣਾ ਚਾਹੀਦਾ। ਪਰ ਉਹ ਪੋਸਟ ਦੀ ਜਦੋਂ ਚਰਚਾ ਆਈ, ਸ਼ਾਬਾਸ਼ੀ ਮਿਲੀ ਅਤੇ ਫਿਰ ਪੋਸਟ ਕਹਿੰਦੇ ਵੀ ਹਟ ਵੀ ਗਈ। ਉਹ ਹਟੀ ਹੋਈ ਪੋਸਟ ਨੇ ਉਦੋਂ ਵੀ ਜ਼ਿਆਦਾ ਚਰਚਾ ਕ੍ਰੀਏਟ ਕਰਤੀ ਵੀ ਕੀ ਕਾਰਨ ਹੋ ਗਿਆ, ਹਟ ਕਿਉਂ ਗਈ, ਆਪਦੀ ਮਰਜ਼ੀ ਨਾਲ ਹਟ ਗਈ ਜਾਂ ਫਿਰ ਕਿਸੇ ਦੀ ਮਰਜ਼ੀ ਨਾਲ ਹਟ ਗਈ। ਉਹਦੇ ਬਾਰੇ ਥੋੜ੍ਹਾ ਜਿਹਾ ਸਪਸ਼ਟ ਕਰਿਓ ਵੀ ਇਹ ਜਿਹੜੀ ਸਾਰੀ ਕਹਾਣੀ ਹੈ ਇਹਦੇ ਵਿੱਚ ਸਾਰਾਂਸ਼ ਕੀ ਹੈ।
ਦੇਖੋ, ਅਸੀਂ ਜਿਹੜੇ ਪੰਜਾਬੀ ਆ ਨਾ,
ਜੀ
ਲਗਾਤਾਰ ਉਹ, ਕਿਉਂਕਿ ਮੈਂ ਕੱਲ੍ਹ ਪੋਸਟ ਪਾਈ ਸੀਗੀ ਸ਼ਾਮੀ ਜੇ ਜਦੋਂ ਇਹ ਸਭ ਕੁਝ ਹੋਇਆ।
ਜੀ।